ਮਨ ਸਰਪਜੀਤ ਸਿੰਘ ਤੁਸੀਂ ਦੇਖ ਰਹੇ ਜੀ ਮਕਸ 24 ਪੰਜਾਬ ਐ ਨਿਊ ਚੈਨਲ ਤੁਸੀਂ ਦੇਖਿਆ ਕਿ ਤਿੰਨ ਦੋਸ਼ੀ ਜਿਹੜੇ ਆ ਹੀਰੋਅਨ ਸੁਮੇਧ ਢਡੇ ਇੱਕ ਡਰੋਨ ਤੇ ਇੱਕ ਪਿਸਟਲ ਜਿਹੜਾ ਬਰਾਮਦ ਕੀਤਾ ਗਿਆ ਹੈ ਜਿੱਥੇ ਕਿ ਰਵਜੋਤ ਕੌਰ ਐਸਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਇਹ ਦੋਸ਼ੀ ਜਿਹੜੇ ਨੇ ਰਿਕਵਰੀ ਜਿਹੜੀ ਇਹਨਾਂ ਦੀ ਕੀਤੀ ਹੈ ਤਰਨਤਾਰਨ ਤੋਂ ਸਰਪਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਐਸਪਰ ਇਹਦੀ ਵੱਡੀ ਖਬਰ ਜਿਹੜੀ ਆ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆਰੀ ਐਸਐਸਪੀ ਜਾਣਕਾਰੀ ਦਿੰਦੇ ਹਨ ਤਰੰਤਾਰਨ ਪੁਲਿਸ ਵੱਲੋਂ ਸਰਹੱਦ ਪਰ ਨਸ਼ਿਆ ਤੇ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਤਿੰਨ ਤਸਕਰ 1 ਕਿਲੋ 33 ਗ੍ਰਾਮ ਹਿਰੋਇਨ ਇੱਕ ਪਿਸਤੌਲ ਅਤੇ ਇੱਕ ਡਰੋਨ ਸਮੇਤ ਕਾਬੂ ਤੁਸੀਂ ਵੀ ਦੇਖੋ ਨਿਊਜ਼ ਡੈਕਸ ਤੋਂ ਸਰਵਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਤਰੰਤਾਰਨ ਪੁਲਿਸ ਵੱਲੋਂ ਜੋ ਮਾੜਿਆਂ ਅੰਸਰਾਂ ਖਿਲਾਫ ਨਿਰੰਤਰ ਇੱਕ ਮੁਹਿੰਮ ਚੱਲ ਰਹੀ ਹੈ ਉਸ ਮੁਹਿੰਮ ਦੇ ਵਿੱਚ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ ਜਿਹਨੂੰ ਐਸਪੀਡੀ ਅਤੇ ਡੀਐਸਪੀਡੀ ਲੀਡ ਕਰਦੇ ਹਨ ਉਹਨਾਂ ਦੀ ਟੀਮ ਨੂੰ ਇੱਕ ਦੋ ਚੰਗੀਆਂ ਸਫਲਤਾਵਾਂ ਮਿਲੀਆਂ ਨੇ ਇਹਦੇ ਵਿੱਚ ਵੱਖ-ਵੱਖ ਮੁਕਦਮਿਆਂ ਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਐਂਡ ਵੈਪਨ ਹੈ ਜਿਹੜਾ ਉਹਦੇ ਮੋਡਿਊਲ ਬਸਟ ਕੀਤੇ ਗਏ ਨੇ ਪਹਿਲਾ ਹੈਗਾ ਮੁਕਦਮਾ ਨੰਬਰ 197 ਹੈ ਜਿਹੜਾ ਇਹ ਚਭਾਲ ਥਾਣੇ ਦਾ ਹੈ ਇਹਦੇ ਵਿੱਚ ਦੋ ਦੋਸ਼ੀ ਕੁਲਵੰਤ ਸਿੰਘ ਅਤੇ ਅਨਮੋਲ ਸਿੰਘ ਹੈ ਜੋ ਉਹ ਅਰੈਸਟ ਕੀਤੇ ਨੇ ਇਹਨਾਂ ਕੋਲੋਂ 1 ਕਿਲੋ 33 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਤੇ ਇਹ ਵੀ ਪਾਕਿਸਤਾਨ ਤੋਂ ਸਮਗਲਾਂ ਰਾਹੀਂ ਜਿਹੜੀ ਹੈ ਹੈਰਨ ਵੰਗਾਉਂਦੇ ਸੀਗੇ ਤੇ ਇੱਥੇ ਜਿਹੜੇ ਲੋਕਲ ਸਪਲਾਈਅਰ ਤੇ ਪੈਡਲਰਸ ਨੇ ਉਹਨਾਂ ਨੂੰ ਸਪਲਾਈ ਕਰਦੇ ਸੀ ਇਸ ਕੇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿੱਦੇ ਚ ਅਸੀਂ ਇਸ ਕੇਸ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ ਉਹਨਾਂ ਬਾਰੇ ਤਫਤੀਸ਼ ਕਰ ਰਹੇ ਹਾਂ ਨਾਲ ਹੀ ਮੁਕੱਦਮਾ ਨੰਬਰ 211 ਹੈ ਜਿਹੜਾ ਇਹ ਖੇਮ ਕਰਨ ਦਾ ਮੁਕੱਦਮਾ ਹੈ ਜਿੱਦੇ ਚ ਇੱਕ ਡਰੋਨ ਅਤੇ ਇੱਕ 9mm ਗਲੌਕ ਤੇ ਦੋ ਜ਼ਿੰਦਾ ਆਰਾਊਂਡ ਹੈ ਜੋ ਉਹ ਰਿਕਵਰ ਕੀਤੇ ਗਏ ਨੇ ਇਸ ਕੇਸ ਦੇ ਵਿੱਚ ਗੁਰਚਰਨ ਸਿੰਘ ਉਰਫ ਤੋਤਾ ਜੋ ਅਰੈਸਟ ਕੀਤਾ ਗਿਆ ਹੈ ਇਹਦੇ ਜੀ ਵੀ ਸਿਮਿਲਰ ਮੋਡਸ ਆਫ ਆਪਰੇਂਡ ਹੈ ਕਿ ਇਹਦੇ ਵਿੱਚ ਵੀ ਪਾਕਿਸਤਾਨ ਤੋਂ ਸਮਗਲਰਾਂ ਰਾਹੀਂ ਵੈਪਨ ਮੰਗਾਏ ਜਾ ਰਹੇ ਸੀ ਤੇ ਇਸ ਕੇਸ ਦੇ ਵਿੱਚ ਵੀ ਸਾਡੀ ਟੀਮ ਵੱਲੋਂ ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੇ ਤਿੰਨੋ ਅਕਿਊਜ਼ ਨੇ ਇਹਨਾਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਇਨ ਡੈਪਥ ਇਨਵੈਸਟੀਗੇਸ਼ਨ ਚੱਲ ਰਹੀ ਹੈ ਇੰਡੀਗਰੀਏ ਤੋਂ ਮੰਗ ਲੱਗਦਾ ਹੈ ਉਹ ਹੀਰੋਨ ਮਕੀਆ ਡਰੌਨ ਮਕਰਾ ਇਹ ਸਾਰੇ ਪਾਕਿਸਤਾਨ ਤੋਂ ਦੋਨਾਂ ਦੇ ਗੁਰਦੰਦੇ ਨਾਲੋਂ ਤੱਕ ਜੀ ਬਿਲਕੁਲ ਤੇ ਤਾਂ ਹੀ ਮੈਂ ਇਹ ਗੱਲ ਕੀਤੀ ਹੈ ਕਿ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਸਮਗਲਿੰਗ ਹੋ ਰਹੀ ਹੈ ਉਸ سلسلے ਦੇ ਵਿੱਚ ਸਾਨੂੰ ਚੰਗੀ ਸਫਲਤਾ ਮਿਲੀ ਹੈ ਕੋਈ ਇਹਨਾਂ ਤੋਂ ਪਹਿਲਾਂ ਨਹੀਂ ਕਿ ਕੇਸ ਕਰਦੇ ਇਹਦੇ ਵਿੱਚ ਡੂੰਘਾਈਸ਼ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹਜੇ ਫਿਲਹਾਲ ਇਹਨਾਂ ਦੇ ਜਿਹੜੇ ਕੇਸ ਅਸੀਂ ਸੰਭਲ ਲਏ ਨੇ ਕਦੋਂ ਤੋਂ ਮੈਡਿਕਲ ਕਿੰਨਾ ਕੰਮ ਕਰਦੇ ਆ ਰਹੇ ਨੇ ਇਹਦੇ ਵਿੱਚ ਕਿਉਂਕਿ ਮੈਂ ਜਿੱਦਾਂ ਦੱਸਿਆ ਕਿ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ ਜਿਹੜੇ ਨਾਲ ਦੇ ਬੰਦੇ ਨੇ ਅਸੀਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਸਾਨੂੰ ਚੰਗੀ ਤਰ੍ਹਾਂ ਕਲੀਅਰ ਹੋਏਗਾ ਵੀ ਕਦੋਂ ਤੋਂ ਕਰਦੇ ਆ ਰਹੇ ਨੇ 10 ਦਿਨ ਦਾ ਬਿਲਕੁਲ ਬੰਦੇ ਕਿੱਥੇ ਨੱਖ ਵਰਗੀ ਕਿੱਥੇ ਬੰਦੇ ਛੋਟੇ ਜਿਹੇ ਬਾਲ ਨਾ ਕਿਤੇ ਬੰਦੇ ਨੇ ਇੱਕ ਹਾਲ ਸਿਸਟਮ ਆਪਣਾ ਲਾਇਆ ਗਿਆ ਵਾ ਜਿਹੜੀ ਇਹ ਆਈ ਆਈ ਉਹਦੇ ਜਰੀਏ ਇਹ ਚੀਜ਼ਾਂ ਸਾਹਮਣੇ ਆਈ ਹੈ ਕਿ ਜਾਂ ਐ ਵੈਸੀ ਦੀ ਇਹਨੂੰ ਆਧੁਨਿਕ ਉਤਪਾਦ ਗੌਰਵ ਕਮੇਟੀ ਜਾਂ ਦਿੱਤੀ ਨੇ ਡਰੋਨ ਸਿਸਟਮ ਤੋਂ ਵੱਖਰੇ ਤੌਰ ਤੇ ਕਵਰੀ ਹੋ ਰਹੀ ਹੈ ਉਹਦਾ ਵੀ ਅਸੀਂ ਤੁਹਾਡੇ ਨਾਲ ਡਿਟੇਲ ਹੈ ਜਿਹੜੀ ਸਾਂਝੀ ਕਰਦੇ ਹਾਂ ਜਿਹੜਾ ਇਹ ਹੈਗਾ ਇਹ ਡਿਫਰੈਂਟ ਇਨਪੁਟ ਦੇ ਲਿਏ ਮੜਨ ਜੁਸਤਾ ਜਿਵੇਂ ਚੋਂ ਦਾ ਹੋਇਆ ਲੱਗਦਾ ਬਾਰਡੋ ਤੋਂ ਹਥਿਆਰ ਮਿਲਣੇ ਜਾਂ ਬਣਨ ਲਈ ਕਿਸ ਤਰ੍ਹਾਂ ਸਿਸ਼ਾਰ ਕਰਦੇ ਕੀ ਕਰਦੇ ਨਹੀਂ ਇਸ਼ਾਰਾ ਤਾਂ ਜੀ ਇਹਦੇ ਇਹ ਕਰਦੇ ਨੇ ਕਿ ਜੋ ਤਰਨਤਨ ਪੁਲਿਸ ਹੈ ਮੁਸਤਦੀ ਨਾਲ ਕੰਮ ਕਰ ਰਹੀ ਹੈ ਤੇ ਸਾਡਾ ਨਿਰੰਤਰ ਕੋਸ਼ਿਸ਼ ਇਹ ਚੱਲ ਰਹੀ ਹੈ ਕਿ ਜੇ ਵੀ ਜਿਸ ਵੀ ਤਰ੍ਹਾਂ ਦੀ ਕੋਈ ਅ ਇਸ ਸਮਗਲਿੰਗ ਦੀ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ ਐਂਡ ਉਹਦਾ ਜਿਹੜਾ ਬੈਕਵਰਡ ਐਂਡ ਫਾਰਵਰਡ ਲਿੰਕੇਜ ਹੈ ਉਹਦੀ ਤਫ਼ਤੀਸ਼ ਕੀਤੀ ਜਾਵੇ ਤਾਂ ਕਿ ਜਿਹੜਾ ਪੂਰਾ ਮੋਡਿਊਲ ਹੈ ਉਹ ਖਤਮ ਕੀਤਾ ਜਾ ਸਕੇ ਮੈਨੂੰ ਕੋਈ ਡਰਗ ਮਨੀ ਵੀ ਮਿਲੀ ਗਈ ਹਜੇ ਕੁਝ ਲਾਲ ਜਿਦਾ ਮੈਂ ਦੱਸਿਆ ਕਿ ਹਰੇ ਇਸ ਕੇਸ ਦੇ ਵਿੱਚ ਹੋਰ ਵੀ ਲੋਕ ਇਨਵੋਲਡ ਨੇ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਜਦੋਂ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਸਾਨੂੰ ਹੋਰ ਰਿਕਵਰੀ ਹੋਣੀ ਹੈ